ਸ਼ਿਵ ਸੈਨਾ ਸੂਰਿਆ ਵੰਸ਼ੀ ਦੇ ਜ਼ਿਲ੍ਹਾ ਯੂਥ ਪ੍ਰਧਾਨ ਮੁਕੇਸ਼ ਸ਼ਰਮਾ ਜੀ ਦਾ ਉਸ ਸਮੇਂ ਮੋਟਰਸਾਈਕਲ ਪੁਰਾਣੀ ਤਹਿਸੀਲ ਵਿੱਚੋਂ ਕਿਸੇ ਨੇ ਚੋਰੀ ਕਰ ਲਿਆ, ਜਦੋਂ ਉਹ ਬਠਿੰਡਾ ਦੇ ਬੱਸ ਸਟੈਂਡ ਦੇ ਮੁੱਦੇ ਨੂੰ ਲੈ ਕੇ ਡੀਸੀ ਬਠਿੰਡਾ ਨੂੰ ਮੰਗ ਪੱਤਰ ਦੇਣ ਗਏ ਤਾਂ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਗਿਆ। ਗੱਲ ਕਰ ਰਹੇ ਹਾਂ ਇਹਨਾਂ ਕੀ ਕਹਿਣਾ ਚਾਹੁੰਦੇ ਨੇ। ਸਰ, ਕੀ ਨਾਮ ਹੈ ਤੁਹਾਡਾ, ਕੀ ਘਟਨਾ ਹੋਈ?
ਮੇਰਾ ਨਾਮ ਮੁਕੇਸ਼ ਸ਼ਰਮਾ ਹੈਗਾ ਜੀ, ਸ਼ਿਵ ਸੈਨਾ ਸੂਰਿਆ ਵੰਸ਼ੀ ਤੋਂ ਜ਼ਿਲ੍ਹਾ ਉਪ ਪ੍ਰਧਾਨ ਜੀ। ਕੱਲ੍ਹ ਜੀ ਅਸੀਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਵਾਸਤੇ ਆਏ ਸੀਗੇ ਇੱਥੇ, ਅਤੇ ਮੈਂ ਆਪਦਾ ਮੋਟਰਸਾਈਕਲ ਇੱਥੇ ਲਾਇਆ ਸੀਗਾ ਜੀ, ਅਤੇ ਦੁਪਹਿਰ ਦਾ ਟਾਈਮ ਸੀਗਾ ਅਤੇ ਟੈਪਿੰਗ ਕਰਾਉਣ ਵਾਸਤੇ ਅਸੀਂ ਬਸ 5 ਮਿੰਟਾਂ ਦਾ ਹੀ ਕੰਮ ਸੀਗਾ ਜੀ। ਜਿਵੇਂ ਮੇਰੀ ਨਜ਼ਰ ਥੋੜ੍ਹਾ ਜਿਹਾ ਇੱਧਰ ਉੱਧਰ ਹੋਈ, ਵੈਸੇ ਤਾਂ ਮੇਰੀ ਨਜ਼ਰ ਸੀਗੀ, ਅਚਾਨਕ ਹੀ ਥੋੜ੍ਹਾ ਮੋਟਾ ਇੱਧਰ ਉੱਧਰ ਹੋਈ ਤਾਂ ਨਾਲ ਦੀ ਨਾਲ ਹੀ ਮੋਟਰਸਾਈਕਲ ਮੇਰਾ ਇੱਥੋਂ ਚੱਕਿਆ ਗਿਆ ਜੀ।
ਕਿਹੜਾ ਮੋਟਰਸਾਈਕਲ ਸੀ, ਕੀ ਰੰਗ ਸੀ ਉਹਦਾ?
ਬਲੈਕ ਕਲਰ ਦਾ ਸੀਗਾ, ਸਪਲੈਂਡਰ ਸੀਗਾ ਜੀ।
ਮਾਡਲ?
2018 ਮਾਡਲ ਸੀਗਾ ਜੀ।
ਇਸ ਸੰਬੰਧ ਵਿੱਚ ਤੁਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਪੁਲਿਸ ਨੂੰ ਰਿਪੋਰਟ ਕਰਾਈ?
ਕਰਾਤੀ ਜੀ, ਸਾਰਾ ਕੁਛ ਕਰਾਤੀ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋ ਰਹੀ। ਕੋਈ ਵੀ ਪੁੱਛਦੇ ਹਾਂ ਤਾਂ ਕੋਈ ਜਵਾਬ ਨਹੀਂ ਆਉਂਦਾ ਗਾ ਜੀ। ਬਸ ਕਹਿੰਦੇ ਲੱਭੀ ਜਾਂਦੇ, ਲੱਭੀ ਜਾਂਦੇ ਹਾਂ, ਅਤੇ ਜਦੋਂ ਸਾਡਾ ਇਹਦਾ ਕੰਮ ਹੋਈ ਜਾਂਦਾ ਤਾਂ ਆਮ ਲੋਕਾਂ ਦਾ ਤਾਂ ਫਿਰ ਕੀ ਬਣਨਾ ਜੀ।
ਤੁਸੀਂ ਕੀ ਮੰਗ ਕਰਦੇ?
ਬਸ ਇਹੀ ਮੰਗ ਕਰਦੇ ਹੈਗੇ ਕਿ ਇਹੋ ਜਿਹੇ ਲੋਕਾਂ 'ਤੇ ਨੱਥ ਪਾਈ ਜਾਵੇ ਔਰ ਫੜੇ ਜਾਵੇ। ਜੇ ਲੋਕ ਨਾਲ ਦੀ ਨਾਲ ਹੀ ਫੜੀ ਜਾਵੇ, ਪਤਾ ਨਹੀਂ ਕਿਉਂ ਨਹੀਂ ਫੜਦੇ ਜੀ। ਇੰਨੇ 'ਚ ਜਿੰਨੇ ਟਾਈਮ 'ਤੇ ਵਹੀਕਲ ਚੱਕਿਆ ਗਿਆ, ਉਹ ਨਾਲ ਦੀ ਨਾਲ ਹੀ ਕੰਪਲੀਟ ਕਰੀਏ, ਨਾਲ ਦੀ ਨਾਲ ਹੀ ਬੰਦੇ ਫੜੇ ਜਾ ਸਕਦੇ ਆ। ਪਰ ਦੇਖ ਲਓ ਕਿੰਨੇ ਨਾਲਾਇਕੀ ਕੰਮ ਹੈਗੇ ਜੀ, ਜਮਾਂ ਵੀ ਨਹੀਂ ਧਿਆਨ ਦਿੱਤਾ ਇਹ ਚੀਜ਼ਾਂ ਦਾ। ਅਤੇ ਹੁਣ ਇੱਥੇ ਤਾਂ ਕਈਆਂ ਦੇ ਖੜ੍ਹੇ ਆ ਵਹੀਕਲ, ਸਾਰਿਆਂ ਦੇ ਖੜ੍ਹੇ ਆ।
ਆਮ ਪਬਲਿਕ ਡੀਲਿੰਗ ਹੁੰਦੀ ਹੈ, ਲੋਕੀ ਪੈਸਾ ਵੀ ਲੈ ਕੇ ਆਉਂਦੇ ਆ, ਰਜਿਸਟਰੀਆਂ ਹੁੰਦੀਆਂ ਇੱਥੇ।
ਹਾਂਜੀ, ਸਾਰਾ ਕੁਛ ਹੁੰਦਾ, ਪਰ ਚਲੋ ਉਹ ਤਾਂ ਹੁੰਦਾ ਹੈਗਾ ਜੀ, ਖੜ੍ਹਾ ਦਿੰਦੇ ਹਾਂ ਤਾਂ ਚੱਲ ਮਾੜਾ ਮੋਟਾ ਨਿਗਾਹ ਵੀ ਹੁੰਦੀ ਹੈ ਜੀ।
ਜਿੰਦਲ ਹੈ, ਸ਼ਿਵ ਸੈਨਾ ਸੂਰਿਆਵੰਸ਼ੀ ਤੋਂ ਸੀਨੀਅਰ ਉਪ ਪ੍ਰਧਾਨ ਪੰਜਾਬ।
ਕੀ ਘਟਨਾ ਹੋਈ ਹੈ ਤੇ ਕੀ ਕਹਿਣਾ ਚਾਹੋਗੇ ਤੇ ਕੀ ਮੰਗ ਕਰਦੇ ਹੋ?
ਕੱਲ੍ਹ ਅਸੀਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣਾ ਸੀ ਬੱਸ ਸਟੈਂਡ ਦੇ ਸੰਬੰਧ ਦੇ ਵਿੱਚ, ਤੇ ਜਿਹਨੂੰ ਲੈ ਕੇ ਸਾਡੇ ਜਿਹੜੇ ਸਾਥੀ ਸੀ, ਸਹਿਯੋਗੀਗਣ ਸੀ, ਉਹ ਇੱਥੇ ਇਕੱਠੇ ਹੋਏ ਸੀਗੇ। ਔਰ ਜਦੋਂ ਅਸੀਂ ਟਾਈਪ ਕਰਾਉਣ ਲੱਗੇ ਸਾਹਮਣੇ, ਤਾਂ ਟਾਈਪ ਕਰਾਉਣ ਤੇ ਤੁਰੰਤ 5 ਕੁ ਮਿੰਟ ਬਾਅਦ ਹੀ ਜਦੋਂ ਅਸੀਂ ਕਿਹਾ ਵੀ ਮੋਟਰਸਾਈਕਲ ਨੂੰ ਦੇਖ ਲਈਏ ਤੇ ਉੱਥੇ ਜਾਣਾ ਹੈਗਾ, ਤਾਂ ਦੇਖਿਆ ਤਾਂ ਕਿ ਮੋਟਰਸਾਈਕਲ ਇੱਥੇ ਹੈ ਨਹੀਂ ਸੀਗਾ। ਤਾਂ ਅਸੀਂ ਤੁਰੰਤ ਉੱਧਰ ਗਏ ਦਫ਼ਤਰ ਦੇ ਵਿੱਚ, ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਤੋਂ ਬਾਅਦ ਐਸਐਸਪੀ ਸਾਹਿਬ ਦੇ ਰੀਡਰ ਸਾਹਿਬ ਦੇ ਧਿਆਨ 'ਚ ਕਰਾਇਆ, ਕਿਉਂਕਿ ਐਸਐਸਪੀ ਸਾਹਿਬ ਨਹੀਂ ਹੈਗੇ ਸੀਗੇ ਬੈਠੇ। ਤੇ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਡੀਐਸਪੀ ਸਾਹਿਬ ਵੀ ਹੈ ਨਹੀਂ ਸੀਗੇ ਬੈਠੇ, ਉਹਨਾਂ ਦੇ ਵੀ ਰੀਡਰ ਸਾਹਿਬ ਨੂੰ ਧਿਆਨ 'ਚ ਕਰਾਇਆ, ਉਹਨਾਂ ਨੇ ਫੋਨ ਤੇ ਵੀ ਗੱਲ ਕੀਤੀ। ਉਸ ਤੋਂ ਬਾਅਦ ਸੰਬੰਧਿਤ ਥਾਣਾ ਸਿਵਲ ਲਾਈਨ ਦੇ ਵਿੱਚ ਕੰਪਲੇਂਟ ਵੀ ਕੀਤੀ।
ਜਿਸ ਤਰ੍ਹਾਂ ਹਲੇ ਕੱਲ੍ਹ ਤੱਕ, ਕੱਲ੍ਹ ਦੀ ਕੰਪਲੇਂਟ ਕੀਤੀ ਹੋਈ ਹੈ, ਪਰੰਤੂ ਪੁਲਿਸ ਦੇ ਅਧਿਕਾਰੀਆਂ ਨੇ ਹਾਲੇ ਤੱਕ ਮੌਕਾ ਹੀ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਤਾਂ ਆਮ ਲੋਕਾਂ ਨਾਲ ਕਿਸ ਤਰ੍ਹਾਂ ਦਾ ਹੁੰਦਾ ਹੋਊਗਾ? ਤਹਿਸੀਲ ਦੇ ਵਿੱਚ ਇਹੋ ਜਿਹੇ ਲੋਕ ਆਉਂਦੇ ਆ ਜਿਨ੍ਹਾਂ ਨੇ ਰਜਿਸਟਰੀਆਂ ਕਰਾਉਣੀਆਂ ਹੁੰਦੀਆਂ, ਹੋਰ ਹੁੰਦਾ, ਲੱਖਾਂ ਕਰੋੜਾਂ ਰੁਪਏ ਉਹਨਾਂ ਦੇ ਕੋਲੇ ਹੁੰਦੇ ਆ। ਜੇ ਆਮ ਲੋਕਾਂ ਦੀ ਸੇਫਟੀ ਕਿੱਥੇ ਹੈ? ਜੇ ਚੋਰਾਂ ਦੇ ਉੱਤੇ ਨੱਥ ਹੀ ਨਹੀਂ ਪਾ ਸਕੇ। ਕੁਝ ਦਿਨ ਪਹਿਲਾਂ ਦੀਵਾਲੀ ਦੇ ਤਿਉਹਾਰ ਦੇ ਮੌਕੇ ਵੀ ਤੁਹਾਨੂੰ ਦਿਖਾਇਆ ਸੀਗਾ ਅਸੀਂ ਕਿ ਇੱਥੇ ਜਿਹੜੇ ਟਾਈਪਿਸਟ ਸੀਗੇ ਸਾਡੇ ਪੱਤਰਕਾਰ, ਸੀਨੀਅਰ ਪੱਤਰਕਾਰ ਰਾਜਕੁਮਾਰ ਜੀ, ਉਹਨਾਂ ਦੇ ਵੀ ਅੱਡੇ ਦੀ ਤੋੜ ਭੰਨ ਕੀਤੀ ਗਈ ਸੀ। ਕਿਤੇ ਕਿ ਪੁਲਿਸ ਨੱਥ ਹੀ ਨਹੀਂ ਪਾ ਰਹੀ ਇਹੋ ਜਿਹੇ ਅਨਸਰਾਂ ਤੇ। ਆ ਤੁਹਾਨੂੰ ਪਤਾ ਲਗਾਤਾਰ ਘਟਨਾਵਾਂ ਹੋ ਰਹੀਆਂ ਨੇ। ਅੱਜ ਪੂਰਾ ਮਾਨਸਾ ਬੰਦ ਹੈ, ਗੋਲਾਬਾਰੀ ਦੀਆਂ ਘਟਨਾਵਾਂ ਹੋਈਆਂ। ਕਿਉਂ ਹੋ ਰਹੀਆਂ ਨੇ ਇਹ? ਕਿਉਂਕਿ ਪੁਲਿਸ ਸਤਰਕ ਨਹੀਂ ਹੈਗੀ। ਪੁਲਿਸ ਸਿਰਫ ਖਾਨਾ ਪੂਰਤੀ ਕਰਦੀ ਹੈ ਔਰ ਕੁਝ ਵੀ ਨਹੀਂ ਹੈਗਾ। ਤੁਰੰਤ ਪੁਲਿਸ ਥਾਣੇ ਜਾਓ, ਕਦੇ DDR ਨਹੀਂ ਕੱਟੀ ਜਾਂਦੀ, ਕਿਸੇ ਨੂੰ ਕਾਪੀ ਨਹੀਂ ਦਿੱਤੀ ਜਾਂਦੀ, ਕੋਈ ਸਿਸਟਮ ਨਹੀਂ ਹੈਗਾ। ਸਿਰਫ ਇੱਕ ਫੁਟਕਲ ਕੰਪਲੇਂਟ ਲਈ ਜਾਂਦੀ ਹੈ, ਉਸ ਤੋਂ ਬਾਅਦ ਬੰਦੇ ਨੂੰ ਦੁਬਾਰਾ ਪਰੇਸ਼ਾਨ ਕੀਤਾ ਜਾਂਦਾ, ਆਵੇ, ਬਿਆਨ ਲਿਖਾਵੇ, ਫਿਰ ਅਸੀਂ FIR ਦਰਜ ਕਰਾਂਗੇ। ਸਰ, ਪਰੇਸ਼ਾਨੀਆਂ ਹੀ ਨੇ ਆਮ ਬੰਦੇ ਦੀ ਜ਼ਿੰਦਗੀ 'ਚ, ਪਰੇਸ਼ਾਨੀਆਂ ਹੀ ਨੇ। ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ।
ਸੰਧੂ ਸਾਹਿਬ, ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਜਿਹੜੇ ਮਾਨਯੋਗ SSP ਸਾਹਿਬ ਨੇ, ਮਾਨਯੋਗ ਸੀਨੀਅਰ ਅਧਿਕਾਰੀ ਨੇ, ਮਾਨਯੋਗ DGP ਸਾਹਿਬ ਨੇ, CM ਸਾਹਿਬ ਨੇ, ਇਹ ਚਾਹੁੰਦੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਸਰਕਾਰ ਬਣੇ ਹੈ ਜਾਂ ਅਸੀਂ ਆਮ ਲੋਕਾਂ ਦੀ ਸੇਵਾ ਕਰ ਸਕੀਏ, ਤਾਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਸਮਾਜ ਦੇ ਵਿੱਚ ਜਿਹੜਾ ਸੁਧਾਰ ਹੈ, ਇਹ ਆਲਾ ਅਫਸਰਾਂ ਦੇ ਵਿੱਚ ਸੁਧਾਰ ਲਿਆਉਣਾ ਪਊਗਾ, ਜਿਹੜੇ ਆਮ ਲੋਕਾਂ ਨੂੰ ਟਿੱਚ ਜਾਂਦੇ ਨੇ, ਆਮ ਲੋਕਾਂ ਦੀ ਲਗਾਤਾਰ ਇੱਕ ਮਾਮਲੇ ਦੇ ਉੱਤੇ 10-10 ਗੇੜੇ ਲਵਾ ਕੇ ਭਕਾਈ ਕਰਾਉਂਦੇ ਨੇ। ਉਹਨਾਂ ਦੇ ਉੱਤੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਤੁਸੀਂ ਕੱਲ੍ਹ ਦਾ ਦੇਖ ਲਓ, ਕੱਲ੍ਹ ਦਾ ਵਾਕਿਆ ਹੋਇਆ, ਹਾਲੇ ਤੱਕ ਮੌਕਾ ਵਾਰਦਾਤ ਵੀ ਨਹੀਂ ਚੈੱਕ ਕੀਤੀ ਗਈ। ਇਹ ਸਭ ਤੋਂ ਵੱਡੀ ਗੱਲ ਹੈਗੀ ਵੀ ਪ੍ਰਸ਼ਾਸਨ ਦੀ ਨਲਾਇਕੀ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੇ ਅਫਸਰ ਆਪਦਾ ਕੰਮ ਨਹੀਂ ਟਾਈਮ ਸਿਰ ਕਰਦੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕਰੇ।
ਜੇਕਰ ਮੁਕੇਸ਼ ਜੀ ਦਾ ਮੋਟਰਸਾਈਕਲ ਨਾ ਮਿਲਿਆ ਤਾਂ ਤੁਸੀਂ ਕੋਈ ਆਪਣੇ ਲਈ ਸੰਘਰਸ਼ ਕਰੋਗੇ? ਲੋਕਾਂ ਲਈ ਤਾਂ ਤੁਸੀਂ ਕਰਦੇ ਹੋ।
ਬਿਲਕੁਲ ਜੀ, ਬਿਲਕੁਲ। ਅਗਰ ਮੁਕੇਸ਼ ਸ਼ਰਮਾ ਜੀ ਦਾ ਮੋਟਰਸਾਈਕਲ ਨਹੀਂ ਮਿਲਿਆ ਤਾਂ ਬਕਾਇਦਾ ਪ੍ਰਸ਼ਾਸਨ ਦੇ ਦਫ਼ਤਰ ਮੂਹਰੇ ਅਸੀਂ ਧਰਨਾ ਲਾਵਾਂਗੇ, ਥਾਣੇ ਦੇ ਮੂਹਰੇ ਐਜੀਟੇਸ਼ਨ ਕਰਾਂਗੇ, ਸਭ ਕੁਝ ਕਰਾਂਗੇ। ਇਸ ਲਈ ਅਸੀਂ ਵਚਨਬੱਧ ਹਾਂ। ਜਿਹੜਾ ਕੋਈ ਸਾਡਾ ਸਹਿਯੋਗੀ ਹੈ, ਸਾਥੀ ਹੈ, ਸਾਡਾ ਸਮਾਜ ਹੈ, ਅਸੀਂ ਉਹਦੇ ਲਈ ਖੜ੍ਹੇ ਹਾਂ, ਦਿਨ ਪਰ ਰਾਤ ਖੜ੍ਹੇ ਹਾਂ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਅਗਰ ਸਾਡੇ ਮੁੰਡੇ ਦਾ ਮੋਟਰਸਾਈਕਲ ਨਾ ਲੱਭਿਆ ਗਿਆ, ਪੁਲਿਸ ਨੇ ਮੁਸਤੈਦੀ ਨਾ ਦਿਖਾਈ, ਤਾਂ ਇਸ ਤੋਂ ਬਾਅਦ ਅਸੀਂ ਸੰਘਰਸ਼ ਦੀ ਰਣਨੀਤੀ ਨੂੰ ਤਿਆਰ ਕਰਾਂਗੇ ਔਰ ਸੰਘਰਸ਼ ਵਿੱਢਾਂਗੇ। ਮੋਟਰਸਾਈਕਲ ਕਿਸੇ ਵੀ ਹਾਲਤ 'ਚ ਬਰਾਮਦ ਕਰਾਵਾਂਗੇ ਔਰ ਜਿਹੜੇ ਬੰਦਿਆਂ ਨੇ ਚੱਕਿਆ ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਵਾਵਾਂਗੇ।